ਇੱਕ ਤੇਰੀ ਦੀਵਾਨਗੀ ਨੀ ਮੈਨੂੰ ਦੂਜਾ ਸ਼ੌਂਕ ਸਰਦਾਰੀ ਦਾ। Shaunki Sardar.
ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ Shaunki Sardar Babbu Maan ਤੇ ਬੱਬੂ ਅ, ਗੁੱਗੂ ਗਿੱਲ ਦੀ ਪਹਿਲੀ ਫਿਲਮ ਹੈ। ਕਾਫੀ ਜਿਹੜੇ ਫੈਨ ਸੀ ਚਾਹੁੰਦੇ ਸੀ Babbu Maan ਤੇ ਗੁੱਗੂ ਗਿੱਲ ਇਕੱਠੇ ਹੋ ਕੇ ਫਿਲਮ ਕਰਨ, ਤਾਂ ਕਿਤੇ ਕਿਤੇ ਆ ਕੇ ਡਾਇਰੈਕਟਰ ਨੇ ਇੱਕ ਫਿਲਮ ਲਾਂਚ ਕੀਤੀ ਹੈ Shaunki Sardar. Babbu Maan ਦੇ ਫੈਨ ਤੇ ਗੁੱਗੂ ਗਿੱਲ ਦੇ ਫੈਨ ਲਗਾਤਾਰ ਪੰਜਾਬ ਦੇ ਸਾਰੇ ਸਿਨੇਮਾ ਘਰਾਂ ਦਾ ਰੁਖ ਕਰ ਰਹੇ ਆ ਤੇ ਲਗਾਤਾਰ ਫਿਲਮ ਨੂੰ ਕਾਫੀ ਹੁੰਗਾਰਾ ਵੀ ਮਿਲ ਰਿਹਾ। ਤੇ ਵਿਸ਼ੇਸ਼ ਤੌਰ ਤੇ ਮੇਰੇ ਨਾਲ Kamal Grewal ਜੀ ਪਹੁੰਚੇ ਇਸ ਫਿਲਮ ਨਾਲ ਖਾਸ ਕਰਕੇ, ਕਿਉਂਕਿ ਗੱਲਬਾਤ ਵੀ ਕਰਾਂਗੇ, ਕਿਉਂਕਿ ਬੜਾ ਸ਼ੌਂਕ ਪੰਜਾਬੀ ਕਲਚਰ ਨੂੰ ਬਣਾ ਕੇ ਰੱਖਣਾ, ਇੱਦਾਂ ਦੇ ਜਿਹੜੇ Kamal Grewal ਵਾਲੇ ਸ਼ਖਸ ਹੁੰਦੇ ਆ ਤਾਂ ਹਮੇਸ਼ਾ ਉਸ ਪੰਜਾਬੀ ਕਲਚਰ ਨੂੰ ਵਿਰਾਸਤ ਬਣਾਉਣੀ ਹੈ, ਇਹ ਵੀ ਇਹਨਾਂ ਦੇ ਹੱਥ ਦੇ ਵਿੱਚ ਹੈ। ਸਰ, ਕਿਸ ਤਰ੍ਹਾਂ ਦੇਖਦੇ ਹੋ? ਅ, ਬੜਾ ਇੱਕ ਪੰਜਾਬ ਦਾ ਇੱਕ ਕਲਚਰ ਹੈ, ਬੜਾ ਵਾਸਟ ਹੈ, ਔਰ ਅਗਰ ਤੁਹਾਡੇ ਵਰਗੇ ਲੋਕ ਕਲਚਰ ਨੂੰ ਕਰਦੇ ਆ, ਸੰਭਾਲ ਕੇ ਰੱਖਦੇ, ਤਾਂ ਇਹ ਨੌਜਵਾਨ ਹੀ ਤਾਂ ਹੀ ਉਹ ਫਿਲਮਾਂ ਵੱਲ ਆਪਣਾ ਰੁਖ ਕਰਦੇ ਆ। ਅਗਰ ਪੰਜਾਬੀ ਕਲਚਰ ਦੀ ਗੱਲ ਕੀਤੀ ਜਾਵੇ, Babbu Maan ਵਰਗੇ ਇੱਦਾਂ ਦੇ ਗਾਇਕ ਹੈ, ਐਕਟਰ ਹੈ, ਜਿਹੜੇ ਪੰਜਾਬ ਨੂੰ, ਪੰਜਾਬ ਦੇ ਕਲਚਰ ਨੂੰ ਪ੍ਰਮੋਟ ਕਰਦੇ, ਲੱਗਦਾ ਵੀ ਹੁਣ ਪੰਜਾਬ ਇੱਕ ਵਿਰਸਾ ਬੜਾ ਵਾਸਟ ਹੈ, ਆਉਣ ਵਾਲੇ ਨੌਜਵਾਨ ਪੰਜਾਬ ਦੇ ਕਲਚਰ ਨੂੰ ਹੋਰ ਵਿਰਾਸਤ ਸੰਭਾਲ ਕੇ ਰੱਖ ਸਕਦੇ।
ਜ਼ਰੂਰ ਜੀ ਜ਼ਰੂਰ, ਕਿਉਂ ਨਹੀਂ ਹੋ ਸਕਦਾ, ਕਿਉਂਕਿ ਸਾਡਾ ਇਹ ਆ ਵੀ ਮੈਂ ਸ਼ੁਰੂ ਤੋਂ ਜ਼ਿਆਦਾ ਸਟਾਰਟ ਹੋਇਆ ਨਹੀਂ, ਸਾਡਾ ਜਿਹੜਾ ਗਾਇਕੀ ਆ ਅਸੀਂ ਮੁੱਖ ਰੱਖਦੇ ਹੁੰਦੇ ਹਾਂ, ਪਿੰਡਾਂ ਤੋਂ ਉੱਠੇ ਹਾਂ, ਜ਼ਮੀਨ ਨਾਲ ਜੁੜੇ ਹੋਏ ਹਾਂ, ਹੈ ਨਾ। ਅਤੇ ਤੁਸੀਂ ਅੱਜ ਵੀ ਦੇਖ ਲਓ, ਮੇਰਾ ਚਿੱਟਾ ਕੁੜਤਾ ਪਜਾਮਾ ਪਾ ਕੇ ਆਉਣ ਦਾ ਮੇਰਾ ਮਕਸਦ ਇਹ ਆ ਵੀ ਕਿਉਂਕਿ ਜਿਹੜਾ ਟਾਈਟਲ ਆ ਸਾਡਾ Shaunki Sardar, ਬਹੁਤ ਵਧੀਆ ਜਿਹੜਾ ਇਹਦਾ ਰਿਸਪੌਂਸ ਆ, ਹੈ ਨਾ, ਬੜੀ ਖੁਸ਼ੀ ਆ, ਕਿਉਂਕਿ ਵੀ ਬਾਈ ਹੁਣਾਂ ਨੂੰ ਪਿਛਲੇ ਕਿੰਨੇ ਸਾਲਾਂ ਤੋਂ ਸੁਣਦੇ ਆ ਰਹੇ ਹਾਂ ਅਤੇ ਉਹਨਾਂ ਦੀ ਤੇਰ੍ਹਵੀਂ ਚੌਦ੍ਹਵੀਂ ਮੂਵੀ ਆ, ਹੈ ਨਾ। ਅਤੇ ਪਰਮਾਤਮਾ ਦੁਬਾਰਾ ਜੇ ਇੱਕ ਜਿਹੜਾ ਚੇਂਜ ਆ ਰਿਹਾ ਸਿਨੇਮੇ ਦੇ ਵਿੱਚ, ਅਤੇ ਉਹ ਹੌਲੀ ਹੌਲੀ ਆਪੇ ਹੀ ਜਿਹੜਾ ਯੂਥ ਉਹਨੂੰ ਐਕਸੈਪਟ ਕਰੂਗਾ। ਚੰਗੀਆਂ ਕਹਾਣੀਆਂ, ਜਿਹੜਾ ਆਪਣਾ ਵਿਰਸਾ ਰਿਚ ਆ, ਜੇ ਦਿਖਾਵਾਂਗੇ ਤਾਂ ਟਾਈਮ ਜ਼ਰੂਰ ਲੱਗ ਸਕਦਾ, ਪਰ ਨਾਮੁਮਕਿਨ ਕੁਛ ਵੀ ਨਹੀਂ ਹੈਗਾ। ਅਤੇ ਉਹਦਾ ਰਿਜ਼ਲਟ ਆ Shaunki Sardar ਨੂੰ, ਜਿਹਨੂੰ ਦੁਬਾਰਾ ਇੰਨਾ ਭਰਵਾਂ ਹੁੰਗਾਰਾ ਮਿਲ ਰਿਹਾ।
ਫੈਨ ਸਾਡੇ ਬੜੇ ਹੈਗੇ ਆ, ਤੁਹਾਡੀ ਤੁਹਾਡੀ ਗਾਇਕੀ ਨੂੰ ਕਾਫੀ ਪਸੰਦ ਕਰਦੇ। ਕੀ ਲੱਗ ਰਿਹਾ ਅੱਜ ਦੇ ਦੌਰ ਦੇ ਵਿੱਚ, ਕੀ ਲੱਗ ਰਿਹਾ ਵੀ ਦੁਬਾਰਾ ਪੰਜਾਬੀ ਜਿਹੜੇ ਲੋਕ ਹੈ ਉਹ ਪੰਜਾਬੀ ਕਲਚਰ ਜਾਂ ਪੰਜਾਬੀ ਲੋਕ ਗਾਇਕ ਨੂੰ ਜ਼ਿਆਦਾ ਤਰਜੀਹ ਦਿੰਦੇ, ਜਦੋਂ ਤੁਸੀਂ ਆਪਣੇ ਪਿਛਲੇ ਗਾਣੇ ਵਧੀਆ ਗਏ?
ਨਹੀਂ, ਅਸੀਂ ਲੋਕ ਗਾਇਕ ਤਾਂ ਚਲੋ ਹੈਗੇ ਹਾਂ ਅਸੀਂ, ਪਰ ਕਮਰਸ਼ੀਅਲ ਪੱਖ ਆ ਜਿਹੜਾ, ਕਿਉਂਕਿ ਉਹਦਾ ਅਸੀਂ ਖਿਆਲ ਰੱਖਦੇ ਹਾਂ। ਜੇ ਅਸੀਂ ਜੁੜੇ ਹਾਂ ਕਿੱਤੇ ਨਾਲ, ਮਹਿੰਗਾ ਕਿੱਤਾ ਇਹ, ਪਰ ਇਹਦੇ ਵਿੱਚ ਸਾਡਾ ਇਹ ਹੁੰਦਾ ਵੀ ਅਸੀਂ ਉਹੋ ਜਿਹੇ ਜਿਹੜੇ ਸਾਡੇ ਟਾਈਟਲ ਨੇ ਸਰਦਾਰੀ, ਸੂਰਮਾ ਕੈਦ, ਜਿਹੇ ਜਿਹੇ ਜੋਸ਼ੀਲੇ ਜਾਂ ਜਿਹਨੂੰ ਕਹਿ ਲਓ ਜਿਹਦੇ 'ਚ ਇੱਕ ਵਿਰਸੇ ਦੀ ਝਲਕ ਮਿਲਦੀ ਹੈ ਨਾ, ਉਹਨੂੰ ਅਸੀਂ ਤਰਜੀਹ ਤਾਂ ਦਿੰਦੇ ਹਾਂ, ਕਿਉਂਕਿ ਪਿੰਡਾਂ ਨਾਲ ਜੁੜੇ ਹੋਏ ਹਾਂ। ਅਤੇ ਪਰ ਇਹ ਆ ਵੀ ਜਿਹੜਾ ਅਰਬਨ ਕਲਚਰ ਆ, ਅਸੀਂ ਵੀ ਸਾਨੂੰ ਵੀ ਜੇ ਮੌਕਾ ਮਿਲੇ ਬਾਹਰ ਜਾ ਕੇ ਸ਼ੂਟ ਕਰਨ ਦਾ ਜਾਂ ਡਿਫਰੈਂਟ ਬੀਟਸ ਦੇ ਉੱਪਰ ਗਾਣੇ ਬਣਾਉਣ ਦਾ, ਤਾਂ ਉਹ ਵੀ ਬਣਵਾਉ ਬਣਾਉਂਦੇ ਹਾਂ। ਪਰ ਸਾਡਾ ਪਹਿਲਾ ਜਿਹੜਾ ਟੇਸਟ ਆ ਜਾਂ ਪਹਿਲਾ ਜਿਹੜਾ ਸਾਡਾ ਦਿਲ ਚਾਹੁੰਦਾ, ਉਹ ਇਹੀ ਚਾਹੁੰਦਾ ਵੀ ਅਸੀਂ ਗਰਾਊਂਡ ਨਾਲ ਜੁੜੀਆਂ ਹੋਈਆਂ ਮੂਵੀਆਂ ਨੇ ਜਿਹੜੀਆਂ ਉਹ ਲੈ ਕੇ ਆਈਏ।
ਕਿਸ ਤਰ੍ਹਾਂ ਦੇਖਦੇ ਹੋ? ਪਹਿਲਾਂ ਆਮ ਜਿਹੜੇ ਲੋਕ ਸੀ, ਜਿਹੜਾ ਗਾਇਕ ਸੀ ਕੋਈ ਵੀ ਹੁੰਦਾ, ਉਹ ਪਹਿਲਾਂ ਇੱਕ ਸੀ ਡੀ ਕੱਢਦੇ ਸੀ, ਸੀ ਦਸ ਗਾਣੇ ਹੁੰਦੇ ਸੀ ਤਾਂ ਉਹ ਇੱਕ ਵੀਡੀਓ ਬਣਾ, ਬਾਕੀ ਸਾਰੀਆਂ ਆਡੀਓ ਹੁੰਦੀ ਸੀ। ਹੁਣ ਕੀ ਟ੍ਰੈਂਡ ਚੱਲ ਗਿਆ, ਕੀ ਨਵੀਂ ਤਕਨੀਕ ਜਾਂ ਕੀ ਨਵਾਂ ਸਿਸਟਮ ਆ ਗਿਆ ਵੀ ਸਾਨੂੰ ਕਾਫੀ ਪੈਸਾ ਵੀ ਦੇਣਾ ਪੈਂਦਾ ਆ ਪ੍ਰਮੋਸ਼ਨ ਵਾਸਤੇ,
ਕਿਉਂਕਿ ਹੁਣ ਚੈਨਲ ਆਪਦੇ ਹੋ ਗਏ ਸਾਰਿਆਂ ਦੇ। ਪਹਿਲਾਂ ਕੰਪਨੀ ਹੁੰਦੀ ਸੀ, ਪ੍ਰੋਡਿਊਸਰ ਹੁੰਦੇ ਸੀ, ਹੁਣ ਵੀ ਹੈਗੇ ਨੇ ਪ੍ਰੋਡਿਊਸਰ, ਅਤੇ ਹੁਣ ਸਟੋਰਸ 'ਤੇ ਗਾਣੇ ਜਾਂਦੇ ਨੇ, ਪਲੈਟ ਠੀਕ ਨਹੀਂ, ਐਕਸਟੈਂਡਡ ਪਲੇ, ਉਹਦੇ ਵਿੱਚ ਪੰਦਰਾਂ ਤੋਂ ਅਠਾਰਾਂ ਮਿੰਟ ਲਈ ਤੁਸੀਂ ਸੁਣ ਸਕਦੇ ਹੋ ਨਾ।
ਬਿਲਕੁਲ
ਐਲਬਮ ਦੇ ਵਿੱਚ ਅਠਾਈ ਤੋਂ ਤੀਹ ਮਿੰਟ ਹੁੰਦੇ ਸੀਗੇ। ਫਿਲਮਾਂ ਦੀ ਵੀ ਟਾਈਮਿੰਗ ਘੱਟ ਗਈ, ਥੋੜ੍ਹਾ ਜਿਹਾ ਸਮੇਂ ਦਾ ਇਹ ਹੋ ਗਿਆ ਵੀ ਸਮਾਂ ਘੱਟ ਗਿਆ ਲੋਕਾਂ ਕੋਲ। ਅਤੇ ਪਰ ਇਹ ਆ ਵੀ ਚਲੋ ਇਹ ਫਿਲਮਾਂ ਦੇਖਣੀਆਂ ਜਾਂ ਫਿਲਮਾਂ ਪਰਿਵਾਰ ਦੇ ਨਾਲ ਆ ਕੇ ਦੇਖਣਾ, ਇਹ ਇੱਕ ਬੱਚਿਆਂ ਲਈ ਜਾਂ ਫੈਮਲੀਆਂ ਲਈ ਵੀ ਇੱਕ ਫਨ ਵਾਂਗੂ ਆ। ਉਹ ਦੇਖਣ ਨੂੰ ਤਾਂ ਤੁਸੀਂ ਘਰੇ ਵੀ ਦੇਖ ਸਕਦੇ ਹੋ, ਪਰ ਜਿਹੜਾ ਤੁਸੀਂ ਇੰਜੋਏ ਸਿਨੇਮੇ ਜਾ ਕੇ ਕਰਦੇ ਹੋ, ਉਹ ਕਦੇ ਨਹੀਂ ਕਰ ਸਕਦੇ।
ਬਿਲਕੁਲ। ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਲੱਗਦਾ ਵੀ ਅੱਜ ਦੇ ਦੌਰ ਦੇ ਵਿੱਚ ਪੰਜਾਬੀ ਕਾਫੀ ਫਿਲਮਾਂ ਡਾਇਰੈਕਟਰ ਜਿਹੜੇ ਹਿੰਦੀ ਪ੍ਰੋਡਿਊਸਰ ਸੀ, ਡਾਇਰੈਕਟਰ ਸੀ, ਉਹ ਵੀ ਪੰਜਾਬੀ ਫਿਲਮਾਂ ਵੱਲ ਕਾਫੀ ਝੁਕਾਅ ਉਹਨਾਂ ਦਾ ਹੋ ਗਿਆ। ਕਮਲ ਕਰਨ ਜੌਹਰ ਦੀ ਗੱਲ ਕੀਤੀ ਜਾਵੇ, ਗਿੱਪੀ ਗਰੇਵਾਲ ਨਾਲ ਕੀਤੀਆਂ, ਲੱਗ ਰਿਹਾ ਵੀ ਹੁਣ ਬਾਲੀਵੁੱਡ ਇੰਡਸਟਰੀ ਵੀ ਹੁਣ ਬਾਲੀਵੁੱਡ 'ਚ ਐਂਟਰ ਕਰ ਰਹੀ ਹੈ ਅਤੇ ਪੰਜਾਬ ਦੇ ਕਲਚਰ ਨੂੰ ਕਾਫੀ ਪ੍ਰਮੋਟ ਕਰਨ 'ਚ ਅੱਗੇ ਵਧ ਰਹੀ ਹੈ।
ਨਹੀਂ ਦੇਖੋ, ਇਹ ਤਾਂ ਉਹ ਆਪਣੇ ਤੋਂ ਪ੍ਰਭਾਵਿਤ ਹੋ ਕੇ ਕਈ ਚੀਜ਼ਾਂ ਬਣਾਉਂਦੇ ਨੇ, ਅਸੀਂ ਉਹਨਾਂ ਤੋਂ ਕੁਝ ਸਿੱਖਦੇ ਹਾਂ, ਹੈ ਨਾ। ਅਤੇ ਹੁਣ ਤਾਂ ਸਾਊਥ ਦੀਆਂ ਮੂਵੀਆਂ ਵੀ ਟੋਪ 'ਤੇ ਨੇ, ਹੈ ਨਾ। ਅਤੇ ਪਰ ਇਹ ਆ ਵੀ ਇਹ ਰਲ ਮਿਲ ਕੇ ਹੀ ਚੱਲਦਾ ਵਾ ਸਿਨੇਮਾ। ਪਹਿਲਾਂ ਤੋਂ ਵੀ ਆਪਾਂ ਦੇਖੀਏ, ਹੁਣ ਧਰਮਿੰਦਰ ਭਾਜੀ ਹੁਣੀ ਸੀਗੇ, ਸਾਹਨੇ ਵਾਲੋਂ ਹੀ ਗਏ ਨੇ। ਅਤੇ ਹੁਣ ਪਿੱਛੇ ਜੇ ਗਾਣਾ ਰਿਲੀਜ਼ ਹੋਇਆ ਅਰਜਨ ਵੈਲੀ, ਉਹ ਵੀ ਭੁਪਿੰਦਰ ਬੱਬਲ ਬੱਬਲ ਜੀ ਹੁਣਾਂ ਦਾ ਪੰਜਾਬ ਦਾ ਹੀ ਗਾਣਾ, ਹੈ ਨਾ। ਅਤੇ ਇਹ ਇੱਕ ਕੋਲੈਬੋਰੇਸ਼ਨ ਆ, ਸਮਾਰਟ ਕੋਲੈਬੋਰੇਸ਼ਨ। ਜਦ ਜਦ ਤੱਕ ਇਹ ਹੁੰਦੀ ਰਹੂਗੀ ਉਦੋਂ ਤੱਕ ਇਹ ਵਾਈਡ ਰਹੂਗਾ। ਜਦੋਂ ਇਹਦੇ 'ਤੇ ਆਪਾਂ ਬਾਊਂਡਰੀਜ਼ ਬਣਾ ਦਾਂਗੇ ਵੀ ਅਸੀਂ ਉਹਦੇ ਨਾਲ ਨਹੀਂ ਕੰਮ ਕਰਨਾ ਜਾਂ ਇੱਦਾਂ ਇਹਨੂੰ ਲਿਮਟਿਡ ਕਰਨ ਦੀ ਕੋਸ਼ਿਸ਼ ਕਰਾਂਗੇ, ਫਿਰ ਨਹੀਂ ਚੱਲੂਗਾ ਇਹ।
ਦਰਸ਼ਕ ਚਾਹੁੰਦੇ ਦੋ ਵੀ ਆਪਣੇ ਕੋਈ ਇੱਦਾਂ ਦੇ Song ਜਿਹੜੇ ਤੁਹਾਨੂੰ ਤੁਹਾਡੇ ਆਪਣੇ ਫੇਵਰੇਟ ਹੈ, ਸਾਂਝੇ ਕਰੋ ਜੀ ਸਾਹਮਣੇ।
ਨਹੀਂ, ਅੱਜ ਹੁਣ ਆਪਾਂ ਮੈਨੂੰ ਸੀਗਾ ਵੀ Shaunki Sardar ਸੁਣਨ ਆਏ ਹਾਂ, ਦੇਖਣ ਆਏ ਹਾਂ Shaunki Sardar.
ਦੋ ਇੱਕ ਵਾਰੀ ਆਪਣੇ
ਅਤੇ ਮੇਰੇ ਤਾਂ ਗਾਣੇ ਸਾਰੇ ਸੁਣਦੇ ਹੀ ਨੇ। ਸਰਦਾਰੀ ਮੈਨੂੰ ਦੂਜਾ ਸ਼ੌਂਕ ਸਰਦਾਰੀ ਦਾ, ਯਾਰਾਂ ਦਾ ਨਾਂ ਹੈਗਾ ਥਾਂ ਥਾਂ, ਇਹ ਸਭ ਕਿਰਪਾ ਏ ਉਹਦੀ ਆ, ਯਾਰੀ ਲਈ ਖੜ੍ਹਨਾ ਪੈਂਦਾ ਏ ਮਰਨਾ, ਇਹੋ ਸਾਨੂੰ ਗੱਲ ਹੀ ਪਾਉਂਦੀ ਆ। ਚੜ੍ਹਿਆ ਰਹੇ ਸਰੂਰ ਕੇ ਉਹਦੀ ਨਾਮ ਖੁਮਾਰੀ ਦਾ, ਇੱਕ ਤੇਰੀ ਦੀਵਾਨਗੀ ਨੀ ਮੈਨੂੰ ਦੂਜਾ ਸ਼ੌਂਕ ਸਰਦਾਰੀ ਦਾ। Shaunki Sardar.
ਕਿਸ ਤਰ੍ਹਾਂ ਦੇਖਦੇ ਹੋ, ਦਰਸ਼ਕਾਂ ਨੂੰ ਕੀ ਅਪੀਲ ਕਰਦੇ ਹੋ ਫਿਲਮ ਵਾਸਤੇ?
ਬਸ ਆਓ ਵੱਧ ਤੋਂ ਵੱਧ ਦੇਖਣਾ, ਅਸੀਂ ਤਾਂ ਇਹੀ ਚਾਹੁੰਦੇ ਹਾਂ। ਅਸੀਂ ਤਾਂ ਆਪ ਪਹਿਲੇ ਫਸਟ ਡੇ ਮਤਲਬ ਦਾ ਸੈਕਿੰਡ ਜਾਂ ਫਸਟ ਸ਼ੋਅ ਅਸੀਂ ਦੇਖਿਆ ਬਹਿ ਕੇ, ਹੈ ਨਾ, ਬੜਾ ਖੁਸ਼ੀ ਹੋਈ। ਅਸੀਂ ਸਾਰਿਆਂ ਲਈ ਖੁਸ਼ੀ ਜ਼ਰੂਰੀ ਨਹੀਂ ਵੀ ਮਾਨ ਸਾਹਿਬ ਦੀ ਮੂਵੀ ਆ, ਜਿਹੜੀ ਵੀ ਚੰਗੀ ਮੂਵੀ ਆ ਉਹਨੂੰ ਅਸੀਂ ਐਪਰੀਸ਼ੀਏਟ ਹੀ ਕਰਦੇ ਹਾਂ ਦੇਖ ਕੇ। ਪਰ ਇਹ ਵਾਕਈ ਸਾਨੂੰ ਬਹੁਤ ਕਮਾਲ ਦਾ ਟਾਈਟਲ ਅਤੇ ਕਮਾਲ ਦਾ ਇਹਦੀ ਸਟੋਰੀ ਅਤੇ ਕਹਾਣੀ ਲੱਗੀ ਆ। ਮੇਰੇ ਵੱਲੋਂ ਇਹੀ ਅਪੀਲ ਆ ਵੀ ਵੱਧ ਤੋਂ ਵੱਧ ਤੁਸੀਂ ਪ੍ਰਮੋਟ ਕਰੋ, ਹੈ ਨਾ। ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਕਰਾਂਗੇ ਕਰਾਂਗੇ ਤਾਂ ਸਿਨੇਮਾ ਬਚਿਆ ਰਹੂਗਾ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਦੈਨਿਕ ਸਵੇਰਾ ਜੁੜਨ ਨਾਲ।
Thank you ਜੀ।
ਸੋ ਇਹ ਸਨ ਪ੍ਰਸਿੱਧ ਪੰਜਾਬੀ ਗਾਇਕ Kamal Grewal. ਦੱਸਦੀ ਕਿ Shaunki Sardar ਫਿਲਮ ਨੂੰ ਕਾਫੀ ਤਰਜੀਹ ਦਿੱਤੀ ਜਾਂਦੀ ਹੈ, ਪਸੰਦ ਕੀਤਾ ਜਾਂਦਾ, ਤਾਂ ਖਾਸ ਕਰਕੇ Kamal Grewal ਨੇ ਵੀ ਗੱਲ ਰੱਖੀ, ਅਗਰ ਚੰਗੀਆਂ ਫਿਲਮਾਂ ਬਣਨਗੀਆਂ ਤਾਂ ਅਸੀਂ ਪਹਿਲਾ ਸ਼ੋਅ ਵੀ ਦੇਖਾਂਗੇ, ਤਾਂ ਅਸੀਂ ਉਸ ਫਿਲਮ ਨੂੰ ਪ੍ਰਮੋਟ ਵਾਸਤੇ ਵੀ ਜਾਵਾਂਗੇ। ਖਾਸ ਕਰਕੇ ਪੰਜਾਬ ਦੇ ਕਲਚਰ ਨੂੰ ਮੁੱਖ ਰੱਖਦੇ ਹੋਏ ਇਸ ਤਰ੍ਹਾਂ ਜਿਹੜੇ ਗਾਣੇ ਬਣਦੇ, ਗੀਤ ਬਣਦੇ, ਤਾਂ ਉਹਨਾਂ ਵਾਸਤੇ Kamal Grewal ਵਰਗੇ ਸਿੰਗਰ ਜਿਹੜੇ ਆਉਂਦੇ ਸਾਹਮਣੇ, ਉਹ ਹਮੇਸ਼ਾ ਉਸ ਪ੍ਰੋਡਿਊਸਰ, ਡਾਇਰੈਕਟਰ ਜਾਂ ਉਸ ਸਿੰਗਰ ਵਾਸਤੇ ਵੀ ਆਪਣੀ ਮਿਹਨਤਾਨਾ ਉਹਨਾਂ ਵਾਸਤੇ, ਯਾਨੀ ਕਿ ਮਦਦ ਵਾਸਤੇ ਵੀ ਸਾਹਮਣੇ ਖੜ੍ਹੇ ਰਹਿਣਗੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, ਦੈਨਿਕ ਸਵੇਰਾ ਟੀਵੀ, ਲੁਧਿਆਣਾ।